ਹਾਂਜੀ, ਸਤਿ ਸ੍ਰੀ ਅਕਾਲ ਜੀ। VIRSA COLLECTION ਤੇ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ ਜੀ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਜੀ। ਬੜੀ ਪਿਆਰੀ ਜਿਹੀ ਕਲੈਕਸ਼ਨ ਦੇ ਨਾਲ ਹਾਜ਼ਰ ਹੋਏ ਹਾਂ ਜੀ। ਬਹੁਤ ਜ਼ਿਆਦਾ ਸੋਹਣੇ ਸੈਮੀ ਫਾਰਮਲ ਸੂਟ ਆਉਣਗੇ ਜੀ। ਹੁਣ ਵਾਲੇ ਮੌਸਮ ਦੇ ਵਿੱਚ ਪੈਣ ਵਾਲੇ ਸੂਟ ਹੈ ਜੀ। ਜਿਵੇਂ ਮਈ ਜੂਨ ਤੱਕ ਆਰਾਮ ਨਾਲ ਇਹ ਵਾਲਾ ਫੈਬਰਿਕ ਪਊਗਾ ਜੀ। ਬਹੁਤ ਸੋਹਣੇ ਐਸ ਕੇ ਬ੍ਰਾਂਡ ਦਾ ਸਟੱਫ ਆਊਗਾ ਜੀ। ਸਾਰੇ ਸੂਟ ਐਸ ਕੇ ਬ੍ਰਾਂਡ ਦੇ ਆਉਣਗੇ ਜੀ। ਬਹੁਤ ਸੋਹਣੀ ਸਿਲਕ ਬੇਸ ਦੀ ਸ਼ਰਟ ਆਊਗੀ ਜੀ। ਜਿਵੇਂ ਬਹੁਤ ਪਿਆਰਾ ਜਿਹਾ ਫੈਬਰਿਕ ਹੈ ਜੀ। ਨਾਲ ਮਸਲੀਨ ਸਿਲਕ ਦੀ ਬਾਟਮ ਆਊਗੀ, ਲਾਈਨਿੰਗ ਲੱਗੂਗੀ ਜੀ ਸੂਟ ਦੇ ਉੱਪਰ। ਬਾਟਮ ਤੇ ਤੁਸੀਂ ਜੇ ਨਹੀਂ ਲਵਾਉਣੀ ਤਾਂ ਤੁਹਾਡੀ ਇੱਛਾ ਹੈ ਜੀ, ਅਤੇ ਪਰ ਸ਼ਰਟ ਦੇ ਉੱਪਰ ਲਾਈਨਿੰਗ ਲੱਗ ਕੇ ਹੀ ਬਣੂਗਾ। ਕਾਟਨ ਦੀ ਲਾਈਨਿੰਗ ਦੇ ਨਾਲ ਆਰਾਮ ਨਾਲ ਇਹ ਸੂਟ ਬਣ ਜਾਣਗੇ। ਬਹੁਤ ਜ਼ਿਆਦਾ ਸੋਹਣਾ ਅਤੇ ਬਹੁਤ ਜ਼ਿਆਦਾ ਸੋਹਣਾ ਫੈਬਰਿਕ ਹੈ। ਸ਼ਾਈਨ ਬੇਸ ਹੈ ਜੀ ਇਹਦਾ, ਹਲਕੀ ਹਲਕੀ ਸ਼ਾਈਨ ਪੈਂਦੀ ਹੈ। ਬਹੁਤ ਜ਼ਿਆਦਾ ਸੋਹਣਾ ਇਹ ਪਾਰਟੀ ਵੀਅਰ ਜੀ ਲੁੱਕ ਦੇ ਸੂਟ ਇਹ ਰੈਡੀ ਹੋਣਗੇ ਜੀ। ਅਤੇ ਤੁਸੀਂ ਇਹਨਾਂ ਨੂੰ ਛੋਟੇ ਮੋਟੇ ਫੰਕਸ਼ਨ 'ਤੇ ਵੀ ਇਹਨਾਂ ਨੂੰ ਪਾ ਸਕਦੇ ਹੋ। ਜਿਵੇਂ ਕੁਛ ਭੈਣਾਂ ਨੂੰ ਗਰਮੀ ਦੇ ਵਿੱਚ ਵਰਕ ਵਗੈਰਾ ਨਹੀਂ ਪਾ ਸਕਦੀਆਂ, ਅਤੇ ਵਰਕ ਵੀ ਆਪਾਂ ਪਾ ਪਾ ਕੇ ਅੱਕ ਚੁੱਕੇ ਹੁੰਦੇ ਹਾਂ। ਉਸ ਤੋਂ ਬਾਅਦ ਆਪਾਂ ਨੂੰ ਕੁਛ ਐਂ ਹੁੰਦਾ ਵੀ ਕੁਛ ਨਵਾਂ ਜਿਹਾ ਹੋਵੇ। ਇਹ ਵਾਲੀ ਚੀਜ਼ ਤੁਸੀਂ ਆਰਾਮ ਨਾਲ ਗਰਮੀ ਦੇ ਵਿੱਚ ਪਾ ਸਕਦੇ ਹੋ। ਪਾਰਟੀ ਵੀਅਰ ਕਲੈਕਸ਼ਨ ਬਣ ਜੂਗੀ ਜੀ ਤੁਹਾਡੀ। ਹਲਕੀ ਫੁਲਕੀ ਤੁਸੀਂ ਲੈਸ ਦੇ ਨਾਲ ਇਹਨੂੰ ਡਿਜ਼ਾਈਨ ਕਰਕੇ ਰੈਡੀ ਕਰਵਾ ਸਕਦੇ ਹੋ। ਬਾਟਮ 'ਤੇ ਤੁਸੀਂ ਇਹਨਾਂ ਦੇ ਵਰਕ ਵੀ ਕਰਵਾ ਸਕਦੇ ਹੋ। ਫੈਬਰਿਕ ਦੀ ਜੇ ਆਪਾਂ ਗੱਲ ਕਰੀਏ, ਫੈਬਰਿਕ ਬਹੁਤ ਜ਼ਿਆਦਾ ਸੋਹਣਾ ਹੈ ਜੀ। ਕੋਈ ਬੁਰ ਨਹੀਂ ਆਉਂਦਾ, ਕੋਈ ਸ਼ਰਿੰਕ ਨਹੀਂ ਹੁੰਦਾ ਜੀ। ਤੁਸੀਂ ਇਹ ਬਿਨਾਂ ਲਾਈਨਿੰਗ ਤੋਂ ਵੀ ਬਣਾ ਸਕਦੇ ਹੋ। ਐਡਾ ਵੀ ਕੋਈ ਚੱਕਰ ਨਹੀਂ ਵੀ ਇਹਦੇ 'ਚ ਲਾਈਨਿੰਗ ਦੀ ਤੁਹਾਨੂੰ ਤੁਹਾਨੂੰ ਲਵਾਉਣੀ ਪਊਗੀ। ਇਹ ਆਪਣੀ ਇੱਛਾ ਹੁੰਦੀ ਹੈ ਜੀ, ਕਿਉਂਕਿ ਇਹ ਸਟੱਫ ਥੋੜ੍ਹਾ ਜਿਹਾ ਸਿਲਕੀ ਬੇਸ ਹੁੰਦਾ ਜੀ। ਇਸ ਕਰਕੇ ਇਹਦੇ ਵਿੱਚ ਆਪਾਂ ਲਾਈਨਿੰਗ ਲਵਾ ਲਈਏ ਤਾਂ ਫਿਰ ਆਪਣੀ ਲੁੱਕ ਸੂਟ ਦੀ ਬਹੁਤ ਜ਼ਿਆਦਾ ਸੋਹਣੀ ਆਉਂਦੀ ਆ ਅਤੇ ਬਹੁਤ ਜ਼ਿਆਦਾ ਇਹ ਹੰਢਣ ਵਾਲੀ ਚੀਜ਼ ਬਣ ਜਾਂਦੀ ਹੈ। ਨਾ ਫਿਰ ਇਹ ਛਿੱਜਦਾ, ਕੁਛ ਵੀ ਨਹੀਂ ਹੁੰਦਾ ਜੀ ਇਸ ਫੈਬਰਿਕ ਨੂੰ। ਬਹੁਤ ਜ਼ਿਆਦਾ ਸੋਹਣੇ ਪਾਰਟੀ ਵੀਅਰ ਸੂਟ ਬਣ ਕੇ ਇਹ ਰੈਡੀ ਹੋਣਗੇ ਜੀ। ਜਲਦੀ ਜਲਦੀ ਤੁਸੀਂ ਆਪਦੀ ਬੁਕਿੰਗ ਕਰਵਾ ਲਓ। ਅਠਾਸੀ ਚਾਰ ਸੌ ਸੱਤਰ ਛਿਹੱਤਰ ਅੱਠ ਸੌ ਬਾਈ ਸਾਡਾ ਨੰਬਰ ਹੈ ਜੀ। ਤੁਸੀਂ ਜਿਹੜਾ ਵੀ ਸੂਟ ਔਡਰ ਕਰਨਾ ਹੋਵੇ, ਸਕਰੀਨਸ਼ਾਟ ਭੇਜ ਕੇ ਸਾਡੇ ਦਿੱਤੇ ਹੋਏ WhatsApp number 'ਤੇ ਔਡਰ ਕਰਵਾ ਸਕਦੇ ਹੋ ਜੀ ਬੁੱਕ। ਅਤੇ ਤੁਸੀਂ ਇਹਨਾਂ 'ਤੇ ਵਰਕ ਵਗੈਰਾ ਵੀ ਸਾਡੇ ਤੋਂ ਕਰਵਾ ਸਕਦੇ ਹੋ। ਜੇ ਕਿਸੇ ਵੀ ਭੈਣ ਨੇ ਇਹਨਾਂ ਦੇ ਨਾਲ ਦੁਪੱਟੇ ਰੈਡੀ ਕਰਵਾਉਣੇ ਆ ਤਾਂ ਤੁਸੀਂ ਸਾਡੇ ਤੋਂ ਦੁਪੱਟੇ ਵੀ ਰੈਡੀ ਕਰਵਾ ਸਕਦੇ ਹੋ। ਬਹੁਤ ਰੀਜ਼ਨੇਬਲ ਪ੍ਰਾਈਸ ਦੇ ਇਹ ਸੂਟ ਆਉਣਗੇ ਜੀ। ਓਨਲੀ ਇਹ ਵਾਲਾ ਸੂਟ ਤੁਹਾਨੂੰ ਸਾਢੇ ਚੌਦਾਂ ਸੌ 'ਚ ਮਿਲ ਜੂਗਾ ਜੀ। ਬਹੁਤ ਜ਼ਿਆਦਾ ਸੋਹਣਾ ਅਤੇ ਬਹੁਤ ਪਿਆਰਾ ਇਹਨਾਂ ਦਾ ਫੈਬਰਿਕ ਹੈ, ਬਹੁਤ ਜ਼ਿਆਦਾ ਸੋਫਟ ਹੈ ਜੀ। ਫੀਲ ਫਾਲ ਫੈਬਰਿਕ ਦੀ ਬਹੁਤ ਜ਼ਿਆਦਾ ਸੋਹਣੀ ਹੈ। ਸਾਰੇ ਨਵੇਂ ਨਵੇਂ ਪ੍ਰਿੰਟ ਆਉਣਗੇ ਜੀ ਇਹਨਾਂ ਦੇ ਵਿੱਚ।
ਬਿਲਕੁਲ ਹਟਵੀਂ ਜਿਹੀ ਪ੍ਰਿੰਟਿੰਗ ਦੇ ਨਾਲ ਆਪਾਂ ਇਹ ਸੂਟ ਰੈਡੀ ਕਰਵਾਏ ਆ। ਜਿਹੜਾ ਵੀ ਸੂਟ ਤੁਹਾਨੂੰ ਪਸੰਦ ਹੋਵੇ, ਤੁਸੀਂ ਆਰਡਰ ਕਰ ਸਕਦੇ ਹੋ। ਅਤੇ ਬੁਕਿੰਗ ਪਲੀਜ਼ ਸਾਰੀਆਂ ਭੈਣਾਂ ਨੂੰ ਬੇਨਤੀ ਹੈ ਜੀ ਵੀ ਜਲਦੀ ਜਲਦੀ ਕਰਵਾ ਦਿਆ ਕਰੋ। ਵੀਡੀਓ ਦੇਖਣ ਸਾਰ ਤੁਸੀਂ ਇਹਨਾਂ ਦੀ ਬੁਕਿੰਗ ਕਰਵਾ ਦਿਆ ਕਰੋ, ਕਿਉਂਕਿ ਫਿਰ ਇਹ ਸੋਲਡ ਹੋ ਜਾਂਦੇ ਆ ਜੀ, ਤਾਂ ਫਿਰ ਆਪਾਂ ਨੂੰ ਮਨ੍ਹਾ ਕਰਨਾ ਪੈਂਦਾ ਭੈਣਾਂ ਨੂੰ, ਕਿਉਂਕਿ ਇਹ ਸੂਟ ਲਿਮਟਿਡ ਜੀ ਸਟੋਕ ਹੁੰਦਾ ਜੀ ਅਤੇ ਬਹੁਤ ਜਲਦੀ ਇਹ ਪ੍ਰਿੰਟਡ ਦਾ ਸਟੋਕ ਬਹੁਤ ਜਲਦੀ ਕਲੀਅਰ ਹੁੰਦਾ ਜੀ। ਪਲੀਜ਼ ਜਲਦੀ ਜਲਦੀ ਤੁਸੀਂ ਆਪਦੀ ਬੁਕਿੰਗ ਕਰਵਾ ਦਿਆ ਕਰੋ ਅਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਇਸ ਤਰ੍ਹਾਂ ਦੇ ਸੋਹਣੇ ਸੋਹਣੇ ਸੂਟ ਦੇਖਣ ਲਈ। ਵੀਡੀਓ ਨੂੰ ਐਂਡ ਤੱਕ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। Thank you.